Thank you.
ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸਾਰੇ ਹੀ ਐਕਸ ਸਰਵਿਸਮੈਨ, ਸਾਰਿਆਂ ਨੂੰ ਬਹੁਤ ਹੀ ਸਤਿਕਾਰਯੋਗ, ਸਾਰੇ ਵੀਰਾਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਜੈ ਹਿੰਦ। ਅੱਜ ਅਸੀਂ ਜਿਹੜਾ ਕਿ ਆਪਣੇ ਸੰਯੁਕਤ ਜਵਾਨ ਮੋਰਚਾ ਪੰਜਾਬ ਤੇ ਨਾਲ ਹੀ ਸਾਡੇ ਸਾਰੇ ਐਕਸ ਸਰਵਿਸਮੈਨ ਜਿੰਨੇ ਵੀ ਨੇਗੇ, ਅਸੀਂ ਉਹਨਾਂ ਦੀ ਅੱਜ ਇੱਕ ਜਿਹੜੀ ਮੀਟਿੰਗ ਸੀਗੀ, ਉਹ ਲੌਂਗੋਵਾਲ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕੈਪਟਨ ਹਰਭਜਨ ਸਿੰਘ ਜੀ
ਸਤਿ ਸ੍ਰੀ ਅਕਾਲ ਜੀ।
ਤੇ ਬਲਵਿੰਦਰ ਸਿੰਘ ਸਾਹਿਬ ਜੀ, ਸਾਡੇ ਸੰਯੁਕਤ ਜਵਾਨ ਮੋਰਚਾ ਦੇ ਚੇਅਰਮੈਨ ਸਰਦਾਰ ਸੁਖਦੇਵ ਸਿੰਘ ਕਿਲਾ ਹਕੀਮਾ ਤੇ ਨਾਲ ਹੀ ਸਾਡੇ ਐਕਸ ਆਰਮੀ ਵੈਲਫੇਅਰ ਕਮੇਟੀ ਲੌਂਗੋਵਾਲ ਦੇ ਪ੍ਰਧਾਨ ਸਰਦਾਰ ਆਤਮਾ ਸਿੰਘ ਜੀ। ਤੇ ਸਾਡੀ ਹੋਰ ਮੀਟਿੰਗ ਵੀ ਅਸੀਂ ਦੋ ਪਿੰਡਾਂ ਦੇ ਵਿੱਚ ਕਰਨ ਜਾਣਾ ਹੈ, ਜਿਹੜੀ ਕਿ ਸਾਡੀ ਉਨੱਤੀ ਤਰੀਕ ਦੀ ਮੀਟਿੰਗ ਹੈਗੀ ਆਪਣਾ ਸ਼ੰਭੂ ਬਾਰਡਰ ਤੇ, ਉਹਦੇ ਵਿੱਚ ਵੀ ਲੈ ਕੇ ਇੱਕ ਅਸੀਂ ਜਿਹੜੀਆਂ ਮਤਲਬ ਕਿ ਸਾਡੀਆਂ ਚੌਵੀ ਦੀਆਂ ਚੋਣਾਂ ਆ ਰਹੀਆਂ ਨੇ, ਚੌਵੀ ਦੀਆਂ ਚੋਣਾਂ ਨੂੰ ਲੈ ਕੇ ਇਹ ਅਸੀਂ ਜਿਹੜੀਆਂ ਨੁੱਕੜ ਮੀਟਿੰਗਾਂ ਨੇ, ਇਹ ਅੱਜ ਅਸੀਂ ਕਰ ਰਹੇ ਹਾਂ। ਦਾਸ Paramjit Singh Dhindsa, Vice President, Ex Army Welfare Committee Punjab. ਅੱਜ ਅਸੀਂ ਨੁੱਕੜ ਮੀਟਿੰਗਾਂ ਇੱਥੋਂ ਕਰਕੇ ਅਸੀਂ ਬੇਨਤੀ ਕਰਦੇ ਹਾਂ, ਦੇਖੋ ਇਹ ਆਡੀਓ ਸਾਡੀ ਤਕਰੀਬਨ ਸਾਰੇ ਹੀ ਆਪਣੇ ਗਰੁੱਪਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਘੁੰਮੂਗੀ। ਅਸੀਂ ਤੁਹਾਨੂੰ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਿਉਂਕਿ ਆਪਾਂ ਨੇ ਆਪਣੇ ਆਪਣੇ ਏਰੀਏ 'ਚ ਜਿੱਥੇ ਮਤਲਬ ਕਿ ਤੁਹਾਡੇ ਐਮ ਪੀ ਮਤਲਬ ਕਿ ਜ- ਬਣੇ ਹੋਏ ਨੇ, ਕੌਂਸਟੀਚੁਐਂਸੀ ਹੈ ਤੁਹਾਡੀ, ਉੱਥੇ ਤੁਸੀਂ ਨੇ ਆਪਣੇ ਐਮ ਪੀ ਕੋਟੇ ਦੇ ਵਿੱਚ ਵੱਧ ਤੋਂ ਵੱਧ ਆਪਣੇ ਐਕਸ ਸਰਵਿਸਮੈਨਾਂ ਨੂੰ ਤੁਸੀਂ ਮਤਲਬ ਕਿ ਖੜ੍ਹੇ ਕਰੋ, ਐਕਸ ਸਰਵਿਸਮੈਨਾਂ ਦੀ ਮਦਦ ਮਦਦ ਕਰੋ। ਜਿਹੜੇ ਵੀ ਕੌਂਸਟੀਚੁਐਂਸੀ ਦੇ ਵਿੱਚ, ਐਮ ਪੀ ਕੌਂਸਟੀਚੁਐਂਸੀ ਦੇ ਵਿੱਚ ਤੁਹਾਡਾ ਐਮ ਪੀ ਖੜ੍ਹਾ ਹੈ, ਅਗਰ ਉਹ ਐਕਸ ਸਰਵਿਸਮੈਨ ਹੈ ਤਾਂ ਤੁਸੀਂ ਪੂਰਾ ਜ਼ੋਰ ਲਾ ਕੇ ਉਹਨੂੰ ਜਿਤਾਓ, ਉਸ ਦੀ ਮਦਦ ਕਰੋ। ਇਸ ਕਰਕੇ ਥੋੜ੍ਹੇ ਦਿਨਾਂ ਦੇ ਵਿੱਚ, ਕਿਉਂਕਿ ਕੋਡ ਆਫ ਕੰਡਕਟ ਹੋਣ ਵਾਲਾ ਹੈ, ਉਹ ਤੋਂ ਬਾਅਦ ਫਿਰ ਨੋਮੀਨੇਸ਼ਨ ਹੋਊਗੀ, ਉਹ ਤੋਂ ਬਾਅਦ ਪੋਲਿੰਗ ਹੋਊਗੀ, ਉਹ ਤੋਂ ਬਾਅਦ ਰਿਜ਼ਲਟ ਹੋਊਗਾ, ਉਹ ਤੋਂ ਬਾਅਦ ਸਰਕਾਰ ਬਣੂਗੀ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਵੀ ਜਿਹੜੇ ਜਿਹੜੇ ਐਕਸ ਸਰਵਿਸਮੈਨ ਨੇਗੇ, ਜਿਹੜੇ ਜਿਹੜੇ ਐਮ ਪੀ ਦੇ ਕੈਂਡੀਡੇਟ ਬਣ ਰਹੇ ਨੇ, ਉਹ ਆਪਣੀ ਸਥਿਤੀ ਨੂੰ ਸਪਸ਼ਟ ਕਰਨ, ਸਪਸ਼ਟ ਕਰਕੇ ਅਨਾਉਂਸ ਕਰਨ, ਆਪਣੇ ਨਾਲ ਆਪਣੇ ਬੰਦੇ ਨੂੰ ਲੈ ਕੇ ਜਾਂ ਕਿਹੜੀ ਕਿਸੇ ਪਾਰਟੀ ਦੇ ਨਾਲ ਲੱਗ ਕੇ ਜਾਂ ਕੋਈ ਕਿਸੇ ਦਾ ਸਮਰਥਨ ਲੈ ਰਿਹਾ, ਉਹਨਾਂ ਨੂੰ ਸਮਰਥਨ ਲੈ ਕੇ ਆਪਣੇ ਆਪ ਨੂੰ ਕੈਂਡੀਡੇਟ ਕਾ ਉਹ ਮਤਲਬ ਕਿ ਅਨਾਉਂਸ ਕਰੇ। ਅਨਾਉਂਸ ਕਰਕੇ ਫਿਰ ਇਹ ਉਸ ਏਰੀਏ ਦੇ ਵਿੱਚ ਅਸੀਂ ਪੂਰ ਜ਼ੋਰ ਮਤਲਬ ਕਿ ਅਸੀਂ ਜਿੰਨਾ ਵੀ ਹੋ ਸਕੂਗਾ, ਸੰਯੁਕਤ ਜਵਾਨ ਮੋਰਚਾ ਦੇ ਚੇਅਰਮੈਨ ਸਰਦਾਰ ਸੁਖਦੇਵ ਸਿੰਘ ਜੀ ਕਿਲ੍ਹਾ ਹਕੀਮਾ, ਜੋ ਕਿ ਸਾਡੇ ਪੂਰੇ ਪੰਜਾਬ ਦੇ ਵਿੱਚ ਮਤਲਬ ਕਿ ਹੋਏਗਾ, ਤਾਂ ਸਾਡੇ ਸਾਰੇ ਹੈੱਡ ਨੇਗੇ ਜਿਹੜੇ, ਅਸੀਂ ਪੂਰਾ ਮਤਲਬ ਕਿ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਨੁੱਕੜ ਮੀਟਿੰਗਾਂ ਭਾਵੇਂ ਸਾਨੂੰ ਕਿਸੇ ਵੀ ਇਲਾਕੇ ਦੇ ਵਿੱਚ ਕਰਨੀ ਪਵੇ, ਤਾਂ ਜਿੱਥੇ ਜਿੱਥੇ ਸਾਡੇ ਐਕਸ ਸਰਵਿਸਮੈਨ ਹੋਣਗੇ, ਅਸੀਂ ਉੱਥੇ ਜਾਵਾਂਗੇ। ਉੱਥੇ ਜਾ ਕੇ ਅਸੀਂ ਸਾਰੇ ਬਿਲਕੁਲ ਤੁਹਾਨੂੰ ਵਿਸ਼ਵਾਸ ਦਿਵਾਵਾਂਗੇ, ਉਸ ਏਰੀਏ 'ਚ ਮਦਦ ਵੀ ਕਰਾਂਗੇ। ਅੰਤ ਦੇ ਵਿੱਚ ਮੈਂ ਤੁਹਾਨੂੰ ਉਨੱਤੀ ਤਰੀਕ।
ਜਿਹੜੀ ਆਪਣੀ ਹੁਣ ਉਨੱਤੀ ਤਰੀਕ ਆਉਣੀ ਹੈ, ਸ਼ੰਭੂ ਬਾਰਡਰ ਦੇ ਉੱਤੇ ਆਪਣੀ ਬਹੁਤ ਵੱਡੀ ਮੀਟਿੰਗ ਹੈਗੀ। ਉਹਦੇ ਵਿੱਚ ਮਤਲਬ ਸੰਯੁਕਤ ਜਵਾਨ ਮੋਰਚਾ ਕੀ ਸਾਰੀਆਂ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਰੀਆਂ ਜਥੇਬੰਦੀਆਂ ਉੱਥੇ ਉਨੱਤੀ ਤਰੀਕ ਨੂੰ ਉਹਨਾਂ ਦੇ ਆਗੂ ਉਹ ਸਾਰੇ ਪਹੁੰਚਣੇ ਚਾਹੀਦੇ ਨੇ। ਭਾਵੇਂ ਕੋਈ ਕਿਸੇ ਦਾ ਵਿਰੋਧ ਹੈ, ਭਾਵੇਂ ਕਿਸੇ ਦਾ ਸਾਥ ਹੈ, ਕੋਈ ਕੁਛ ਵੀ ਨਹੀਂ ਇਹ ਮਨ ਦੇ ਵਿੱਚ ਨਹੀਂ ਰੱਖਣਾ। ਤਾਂ ਉੱਥੇ ਜਿਹੜਾ ਵੱਡਾ ਇਕੱਠ ਹੋਣਾ ਸ਼ੰਭੂ ਬਾਰਡਰ 'ਤੇ, ਉੱਥੇ ਆਪਾਂ ਨੇ ਕਾਫੀ ਚੀਜ਼ਾਂ ਸਪਸ਼ਟ ਕਰਨੀਆਂ ਨੇ। ਤਾਂ ਉਨੱਤੀ ਤਰੀਕ ਨੂੰ ਤੁਸੀਂ ਆਪਣਾ ਸ਼ੰਭੂ ਬਾਰਡਰ 'ਤੇ ਟਾਈਮ ਨੌ ਵਜੇ ਨੌ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈਗੀ, ਇਹ ਬੇਨਤੀ ਹੈ, ਕਿਉਂਕਿ ਇਹਦੇ ਵਿੱਚ ਸਰਦਾਰ ਆਪਣਾ ਅਵਤਾਰ ਸਿੰਘ ਜੀ ਫਖਰ ਸਰ, ਕਿਰਪਾਲ ਸਿੰਘ ਬਾਦੀਆਂ, ਸਰਪੰਚ ਵਾਹਿਗੁਰੂ ਸਿੰਘ ਜੀ, ਸ਼ਮਸ਼ੇਰ ਸਿੰਘ ਆਸੀ ਸੰਯੁਕਤ ਜਵਾਨ ਮੋਰਚਾ ਦੇ ਜੋ ਮਤਲਬ ਕਿ ਸਾਡੇ ਅੱਗੇ ਲਾਏ ਹੋਏ ਨੇ, ਸਰਦਾਰ ਅਜੈਬ ਸਿੰਘ ਬਰਾੜ ਅਤੇ ਬਾਕੀ ਸਾਰੇ ਜਥੇਬੰਦੀਆਂ ਅਤੇ ਫਲਾਈਂਗ ਅਫਸਰ ਕਮਲ ਵਰਮਾ ਅਤੇ ਨਾਲ ਹੀ ਸਿਕੰਦਰ ਸਾਹਿਬ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਅਤੇ ਮਤਲਬ ਕਿ ਵੀ ਉੱਥੇ ਸਾਰੇ ਪਹੁੰਚਣੇ ਚਾਹੀਦੇ ਹੋ।
ਕਮਲ ਵਰਮਾ ਜੀ।
ਅੰਤ ਦੇ ਵਿੱਚ ਮੇਰੀ ਤਰਫੋਂ, ਸਾਡੇ ਸਾਰੇ ਭਜਨ ਸਿੰਘ ਦੀ ਤਰਫੋਂ, ਕੈਪਟਨ ਹਰਭਜਨ ਸਿੰਘ, ਬਲਵਿੰਦਰ ਸਿੰਘ ਅਤੇ ਨਾਲ ਹੀ ਸਰਦਾਰ ਸੁਖਦੇਵ ਸਿੰਘ ਕਿਲ੍ਹਾ ਹਕੀਮਾ, ਆਤਮਾ ਸਿੰਘ ਜੀ ਅਤੇ ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।